ਰੋਜੀ ਰੋਟੀ ਦੀ ਭਾਲ ਲਈ barnala ਦੇ ਪਿੰਡ ਭੈਣੀ ਜੱਸਾ ਦਾ ਨੌਜਵਾਨ ਉਮਰ ਇੱਕੀ ਸਾਲ ਦੇ ਗੁਰਸਿੱਖ ਅੰਮ੍ਰਿਤਧਾਰੀ ਜਸ਼ਨਪ੍ਰੀਤ ਸਿੰਘ ਪੁੱਤਰ ਸਾਬਕਾ ਫੌਜੀ ਅਮਨਦੀਪ ਸਿੰਘ ਪਿੰਡ ਭੈਣੀ ਜੱਸਾ ਜ਼ਿਲ੍ਹਾ barnala ਦੀ CANADA ਵਿੱਚ ਚੌਦਾਂ ਦਿਨ ਪਹਿਲਾਂ ਅਚਾਨਕ ਮੌਤ ਹੋ ਗਈ ਸੀ। ਇਸ ਦੁਖਦਾਈ ਘਟਨਾ ਨੂੰ ਲੈ ਕੇ ਪਰਿਵਾਰ ਅਤੇ ਸਾਰੇ ਪਿੰਡ ਭੈਣੀ ਜੱਸਾ ਵਿੱਚ ਮਾਤਮ ਦਾ ਮਾਹੌਲ ਪਾਇਆ ਜਾ ਰਿਹਾ ਸੀ। CANADA ਤੋਂ ਚੌਦਾਂ ਦਿਨ ਬਾਅਦ ਮ੍ਰਿਤਕ ਦੇਹ ਜਦ ਪਿੰਡ ਪਹੁੰਚੀ ਤਾਂ ਪਰਿਵਾਰ ਅਤੇ ਪਿੰਡ ਵਾਸੀਆਂ ਦਾ ਰੋ ਰੋ ਕੇ ਬੁਰਾ ਹਾਲ ਸੀ। ਮ੍ਰਿਤਕ ਜਸ਼ਨਪ੍ਰੀਤ ਸਿੰਘ ਆਪਣੇ ਪਰਿਵਾਰ ਦਾ ਇਕਲੌਤਾ ਪੁੱਤ ਸੀ, ਜੋ ਡੇਢ ਸਾਲ ਪਹਿਲਾਂ ਹੀ ਆਪਣੇ ਮਾਪਿਆਂ ਅਤੇ ਇਕਲੌਤੀ ਭੈਣ ਦੇ ਸੁਪਨੇ ਸਾਕਾਰ ਕਰਨ ਦੇ ਲਈ CANADA ਸਟੱਡੀ ਵੀਜ਼ੇ ਤੇ ਗਿਆ ਸੀ। CANADA ਵਿੱਚ ਉਹ ਸਟੱਡੀ ਵੀਜ਼ੇ ਤੇ ਆਪਣੀ ਪੜ੍ਹਾਈ ਕਰ ਰਿਹਾ ਸੀ, ਉੱਥੇ ਪਰਿਵਾਰ ਨੂੰ ਮਦਦ ਵੀ ਕਰ ਰਿਹਾ ਸੀ, ਪਰ ਕੋਈ ਅਚਾਨਕ ਮੌਤ ਕਾਰਨ ਇਸ ਦੁਖਦਾਈ ਘਟਨਾ ਨੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਮ੍ਰਿਤਕ ਜਸ਼ਨਪ੍ਰੀਤ ਸਿੰਘ ਇੱਕ ਗੁਰਸਿੱਖ ਨੌਜਵਾਨ ਸੀ। ਉਸ ਦੇ ਪਿਤਾ ਸਾਬਕਾ ਫੌਜੀ ਅਮਨਦੀਪ ਸਿੰਘ ਇੱਕ ਮਿਹਨਤੀ ਪਰਿਵਾਰ ਨਾਲ ਸੰਬੰਧ ਰੱਖਦੇ ਹਨ। ਜਸ਼ਨਪ੍ਰੀਤ ਸਿੰਘ ਦੇ ਪਿਤਾ ਅਮਨਦੀਪ ਸਿੰਘ ਫੌਜ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਤੋਂ ਬਾਅਦ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਦਿਨ ਰਾਤ ਮਿਹਨਤ ਕਰ ਰਹੇ ਹਨ, ਪਰ ਇਸ ਦੁਖਦਾਈ ਘਟਨਾ ਨੇ ਇਸ ਪਰਿਵਾਰ ਨੂੰ ਅੰਦਰੋਂ ਦੁੱਖਾਂ ਨਾਲ ਖੋਖਲਾ ਕਰ ਦਿੱਤਾ। ਮ੍ਰਿਤਕ ਜਸ਼ਨਪ੍ਰੀਤ ਸਿੰਘ ਨੇ ਦਸੰਬਰ ਮਹੀਨੇ ਵਿੱਚ ਵਾਪਸ ਪੰਜਾਬ ਆਪਣੇ ਪਿੰਡ ਭੈਣੀ ਜੱਸਾ ਪਰਿਵਾਰ ਵਿੱਚ ਮਿਲਣ ਆਉਣਾ ਸੀ, ਪਰ ਕੀ ਪਤਾ ਸੀ ਕਿ ਅਚਾਨਕ ਹੋਈ ਮੌਤ ਨਾਲ ਇਸ ਦੁਖਦਾਈ ਘਟਨਾ ਨੇ ਪਰਿਵਾਰ ਨੂੰ ਉਸ ਨਾਲ ਦੁਬਾਰਾ ਮਿਲਣ ਦਾ ਮੌਕਾ ਨਹੀਂ ਦੇਣਾ। ਮ੍ਰਿਤਕ ਜਸ਼ਨਪ੍ਰੀਤ ਸਿੰਘ ਦੀ ਛੋਟੀ ਭੈਣ ਵੱਲੋਂ ਭਰੇ ਮਨ ਨਾਲ ਸਿਹਰਾ ਸਜਾ ਕੇ ਆਖਰੀ ਵਾਰ ਨਮ ਅੱਖਾਂ ਦੇ ਨਾਲ ਆਪਣੇ ਭਰਾ ਨੂੰ ਵਿਦਾ ਕਿਹਾ, ਜਿਸ ਤੋਂ ਬਾਅਦ ਜਸ਼ਨਪ੍ਰੀਤ ਸਿੰਘ ਦਾ ਧਾਰਮਿਕ ਰੀਤੀ ਰਿਵਾਜਾਂ ਅਨੁਸਾਰ ਅੰਤਮ ਸੰਸਕਾਰ ਉਸ ਦੇ ਜੱਦੀ ਪਿੰਡ ਭੈਣੀ ਜੱਸਾ ਵਿੱਚ ਕਰ ਦਿੱਤਾ ਗਿਆ। ਪੇਸ਼ ਹੈ ਸਾਡੇ ਸੀਨੀਅਰ ਪੱਤਰਕਾਰ ਹਰਪ੍ਰੀਤ ਧਾਲੀਵਾਲ ਛੰਨਾ ਦੀ ਇਹ ਦੁਖਦਾਈ ਰਿਪੋਰਟ।
ਸੂਬੇਦਾਰ ਹਰਪਾਲ ਸਿੰਘ।
ਸਰ, ਕੀ ਕਹਿਣਾ ਚਾਹੁੰਦੇ? ਮੰਦਭਾਗੀ ਘਟਨਾ ਹੋਈ ਹੈਗੀ ਹੈ, ਚੌਦਾਂ ਦਿਨਾਂ ਬਾਅਦ ਨੌਜਵਾਨ ਦੀ ਲਾਸ਼ ਪਿੰਡ ਪਹੁੰਚੀ ਹੈਗੀ ਆ, ਦੁਖਦਾਈ ਘਟਨਾ ਹੈਗੀ ਆ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਵੱਲੋਂ ਇਹ ਜੋ ਦੁਖਦਾਈ ਘਟਨਾ ਵਾਪਰੀ ਹੈ, ਸਾਰੇ ਨਗਰ ਨੂੰ ਬਹੁਤ ਦੁੱਖ ਪਹੁੰਚਿਆ। ਇਹ ਕਾਕਾ ਜਸਨਪ੍ਰੀਤ ਸਿੰਘ ਸੁਪੁੱਤਰ ਅਮਨਦੀਪ ਸਿੰਘ ਫੌਜੀ, ਮੌਜੂਦਾ ਪਟਵਾਰੀ, ਉਹਨਾਂ ਦਾ ਇਕਲੌਤਾ ਪੁੱਤਰ ਸੀ, ਜੋ ਡੇਢ ਕੁ ਸਾਲ ਪਹਿਲਾਂ CANADA ਗਿਆ ਸੀ। ਉਹਨਾਂ ਦੀ ਕੁਝ ਦਿਨ ਪਹਿਲਾਂ ਅਚਾਨਕ ਮੌਤ ਹੋ ਗਈ, ਜੋ ਅੱਜ ਸਾਡੇ ਨਗਰ ਦੇ ਵਿੱਚ ਪਹੁੰਚੇ ਨੇ। ਸਾਰੇ ਹੀ ਨਗਰ ਨੇ ਬਹੁਤ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੋ ਪਰਮਾਤਮਾ ਇਹਨਾਂ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਆਪਣੇ ਮਾਤਾ ਪਿਤਾ ਦਾ ਇਕਲੌਤਾ ਪੁੱਤਰ ਸੀ। ਪਿੱਛੇ ਇਹਨਾਂ ਦਾ ਪਰਿਵਾਰ, ਇਹਨਾਂ ਦੇ ਦਾਦਾ ਜੀ ਗੁਲਜ਼ਾਰ ਸਿੰਘ ਜੀ ਫੌਜੀ, ਇਹਨਾਂ ਦੇ ਪਿਤਾ ਅਮਨਦੀਪ ਸਿੰਘ ਪਟਵਾਰੀ, ਸਾਬਕਾ ਫੌਜੀ, ਇਹਨਾਂ ਦੀ ਮਾਤਾ ਜੀ ਅਤੇ ਇਹਨਾਂ ਦੀ ਭੈਣ, ਇਹ ਸਾਰੇ ਸਮੂਹ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਪਰਮਾਤਮਾ ਇਹਨਾਂ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਦੁਖਦਾਈ ਘਟਨਾ ਵਾਪਰੀ ਪਿੰਡ।
ਮੈਂ ਜਥੇਦਾਰ ਸਾਧੂ ਸਿੰਘ ਧਾਲੀਵਾਲ। ਸਾਡੇ ਜ ਪਿੰਡ ਭੈਣੀ ਜੱਸਾ ਦੇ ਵਿੱਚ ਬਹੁਤ ਦੁਖਦਾਈ ਘਟਨਾ ਬੀਤੀ ਹੈ। ਬੋਲਿਆ ਨਹੀਂ ਜਾਂਦਾ, ਸਬਰ ਨਾਲ ਬੋਲਿਆ ਜਾਂਦਾ, ਪਰ ਅਕਾਲ ਪੁਰਖ ਦਾ ਭਾਣਾ। ਇਹ ਜਸਨਪ੍ਰੀਤ ਸਿੰਘ, ਜਿਹਦੀ ਸਿਰਫ ਇੱਕੀ ਸਾਲ ਉਮਰ ਸੀ, ਆਪਣੇ ਮਾਂ-ਬਾਪ ਦੀ ਸੇਵਾ ਕਰਨ ਵਾਸਤੇ, ਪਾਲਣ ਪੋਸ਼ਣ ਵਾਸਤੇ, ਦਾਦਾ ਦਾਦੀ ਨੂੰ ਦੀ ਸੇਵਾ ਕਰਨ ਵਾਸਤੇ ਕਰੀਬ ਡੇਢ ਕੁ ਸਾਲ ਪਹਿਲਾਂ ਕੈਨੇਡਾ ਗਿਆ ਸੀ, ਜਿਸ ਦੀ ਬਹੁਤ ਮਾੜੀ ਘਟਨਾ ਹੋਈ ਹੈ। ਸਾਡਾ ਪਿੰਡ ਭੈਣੀ ਜੱਸਾ ਬਹੁਤ ਬੈਰਾਗ ਦੇ ਵਿੱਚ ਹੈ। ਸਾਰੇ ਲੋਕ ਹਮਦਰਦੀ ਨੇ। ਪਿਤਾ ਜੀ ਜੀ ਪਹਿਲਾਂ ਫੌਜ ਦੇ ਵਿੱਚ ਸਨ, ਦੇਸ਼ ਦੀ ਸੇਵਾ ਕੀਤੀ ਹੈ। ਸਾਰਾ ਪਿੰਡ ਪਿੰਡ ਭੈਣੀ ਜੱਸਾ ਬੈਰਾਗ ਦੇ ਵਿੱਚ ਹੈ। ਸਾਰਾ ਨਗਰ, ਸਾਰਾ ਹਲਕਾ ਅਫਸੋਸ ਦੇ ਵਿੱਚ ਹੈ।